ਦੋਸਤੋ, ਕੋਈ ਯਾਦ ਆਇਆ ਕੁਛ? ਕੋਈ ਯਾਦ ਆ ਰਹੀਆਂ ਨੇ ਪੁਰਾਣੀਆਂ ਯਾਦਾਂ, ਜਿਵੇਂ ਖੇਤਾਂ 'ਚ ਅੱਗੇ ਕੰਮ ਕਰਦੇ ਸੀ, ਬੀੜੀਆਂ ਤੇ ਕੰਮ ਕਰਦੇ ਸੀ ਇਕੱਠੇ ਹੋ ਕੇ। ਆ ਬਾਈ ਜਾਂਦਾ ਸੀ, ਮੈਂ ਜਾਂਦਾ, ਪਰ ਰਿਹਾ ਨਹੀਂ ਗਿਆ। ਮਹਾਂ ਬਾਈਆਂ ਲਵੇ ਯਾਰ ਚਾਹ ਦੀ ਘੁੱਟ ਵੀ ਪੀਵਾਂਗੇ। ਵੈਸੇ ਰੋਗਲੇ ਪੀ ਕੇ ਵੀ ਆਵਾਂਗੇ ਪਿੱਛੇ, ਪਰ ਇੱਥੇ ਦੁਬਾਰੇ ਜਿਹੜਾ ਆਨੰਦ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਵੀ ਕਰ ਦਿਓ ਤੇ ਕਮੈਂਟ ਵੀ ਕਰਿਓ ਵੀ ਕਿਵੇਂ ਲੱਗਿਆ। ਦੇਖ ਸਕਦੇ ਹੋ ਬਾਈ, ਮਿਹਨਤ ਨਹੀਂ ਸਾਡੇ ਨੌਜਵਾਨ ਪੀੜ੍ਹੀ, ਚਾਹੇ ਗਰੀਬ ਹੈ ਅਮੀਰ, ਨਸ਼ਿਆਂ ਨੇ ਖਾ ਲਈ, ਪਰ ਇਹਨਾਂ ਦੀ ਜਿਹੜੀ ਮਿਹਨਤ ਨੂੰ ਸਲਾਮ ਹੈ। ਜਿਹੜਾ ਅੱਗੇ ਖੇਤ 'ਚ ਬਹਿ ਕੇ ਹਰੇਕ ਦੇ ਖੇਤ 'ਚ ਕੋਠੇ ਲਵੇ ਦੁਪਹਿਰੇ ਇਹੋ ਜਿਹੇ ਵੇਲੇ ਧੂੰਆਂ ਚਾਹ ਦਾ ਨਿਕਲਦਾ ਸੀ, ਪਰ ਉਹ ਖਤਮ ਹੋ ਗਿਆ, ਕਿਤੇ ਖੰਭ ਲਾ ਕੇ ਉੱਡ ਗਿਆ। ਪਰ ਇਹਨਾਂ ਨੂੰ ਬਾਈਆਂ ਨੂੰ ਦਿਲੋਂ ਸਲਾਮ ਹੈ। ਜਿਹੜੀ ਦੁਪਹਿਰ ਦਾ ਦੇਖ ਸਕਦੇ ਹੋ ਵੀ ਖਾਣਾ ਬਣ ਰਿਹਾ ਹੈਗਾ, ਪੰਜਾਬ ਦਾ ਜਿਹੜਾ ਪੁਰਾਣੀ ਵਿਰਾਸਤ ਸੀਗੀ। ਹਾਂ ਬਾਈ ਜੀ, ਕਿਹੜਾ ਪਿੰਡ ਹੈ?
ਧਨੌੜਾ ਬਾਈ।
ਘਨੌੜਾ ਹੈ। ਪਰ ਦੁਪਹਿਰ ਦਾ ਜਿਹੜਾ ਆਨੰਦ ਹੈ ਪੂਰਾ।
ਜੀ ਸਾਡਾ ਕਿੱਧਰ ਲੈ ਲਿਆ ਆਪਣਾ ਪਾਲੀ।
ਲੈ ਇੱਕ ਅੱਧਾ ਪ੍ਰਸ਼ਾਦਾ ਦੇ ਦਿਓ।
ਹਾਂ ਯਾਰ ਦੇ ਪਾਲੀ ਹੈਗਾ ਯਾਰ।
ਦੇਖ ਸਕਦੇ ਹੋ ਵੀ
ਦੇ ਯਾਰ ਬਾਈ ਨੂੰ
ਚਟਨੀ ਲੈਣੀ ਹੈਗਾ ਸਬਜ਼ੀ?
ਚਟਨੀਆਂ ਦੇ ਦਿਓ ਬਸ, ਇੱਕ ਆ ਕਰ ਦੋ ਰਾ।
ਸਾਫ ਨਹੀਂ ਮੁੰਡਾ। ਆਹ ਰੋਟੀ ਦੇ ਦਿਓ।
ਠੀਕ ਹੈ, ਦੇਖ ਸਕਦੇ ਹੋ ਵੀ ਪ੍ਰਸ਼ਾਦਾ ਛਕੀਏ ਬਾਈਆਂ 'ਚ ਬਹਿ ਕੇ, ਫੇਰ ਗੱਲਬਾਤ ਕਰਾਂਗੇ।
ਹਾਂਜੀ ਹਾਂ ਜੀ, ਤੂੜੀ ਦਾ ਤੂੜੀ ਦਾ ਵੀਰੇ ਹੈਗਾ ਰੇਟ ਪੰਜ ਸੌ ਤੱਕ ਹੈਗਾ, ਵਧੀਆ ਮਾਲ ਦਾ ਸਾਫ ਦਾ।
ਤੂੜੀ ਦਾ ਕੰਮ ਹੈ? ਕੀ ਰੇਟ ਹੈ ਤੂੜੀ ਦਾ ਅੱਜ? ਤੁਸੀਂ ਤੂੜੀ ਲੈਂਦੇ ਹੋ?
ਹਾਂਜੀ।
ਫੋਨ ਨੰਬਰ ਕਿੰਨਾ ਜੇ ਕੋਈ ਲੈਣਾ ਚਾਹੇ?
ਚੁਰਾਨਵੇਂ ਛੇ ਸੌ ਚੁਤਾਲੀ ਅਠਾਹਠ ਚਾਰ ਸੌ ਚੌਦਾਂ।
ਅਠਾਹਠ ਚਾਰ ਸੌ ਚੌਦਾਂ। ਕੀ ਨਾਮ ਹੈ?
ਭਗਵਾਨ ਸਿੰਘ ਆ ਜੀ।
ਭਗਵਾਨ ਸਿੰਘ।
ਹਾਂਜੀ।
ਦੇਖ ਸਕਦੇ ਹੋ ਵੀ ਕਿਹੜਾ ਪਿੰਡ?
ਜੌੜੀਆਂ ਘਨੌੜਾ ਜੀ।
ਜੌੜੀਆਂ ਘਨੌੜਾਂ ਤੋਂ ਬਾਈ ਸੀ, ਤੂੜੀ ਦਾ ਕੰਮ ਕਰਦੇ ਨੇ। ਕੀ ਰੇਟ ਕਿਹ ਤੂੜੀ ਦਾ ਅੱਜ? ਪੰਜ ਸੌ ਦਾ ਰੇਟ ਚੱਲ ਰਿਹਾ ਵੀ ਫਰਵਰੀ ਅੱਜ ਪੰਜ ਛੇ ਪੰਜ ਚਾਰ ਪੰਜ ਫਰਵਰੀ ਲਾ ਲਓ, ਤਿੰਨ ਚਾਰ ਫਰਵਰੀ ਦਾ ਪੰਜ ਸੌ ਦਾ ਰੇਟ ਹੈ। ਪਰ ਦੁਪਹਿਰ ਦਾ ਜਿਹੜਾ ਆਨੰਦ ਹੈ ਪੂਰਾ ਵਜਿਆ ਹੋਇਆ। ਇਸ ਵਕਤ ਰੋਗਲੇ ਤੋਂ ਛਾਹੜ ਰੋਡ ਦੇ ਉੱਤੇ ਖੜੇ ਸੀਗੇ।
ਪਤਾ ਕੀ ਆ, ਉਥੇ ਚੌਂਕੀਆਂ ਪੈਂਦੀਆਂ ਨੇ ਦੋ, ਇੱਕ ਤਾਂ ਸਮਾਣੇ ਪੈਂਦੀ, ਇੱਕ ਮਵੀ ਪੈਂਦੀ, ਇੱਕ ਗੱਜ।
ਇਹ ਆਪਣਾ ਤੂੜੀ ਫਿਰ ਤੁਸੀਂ ਕਿੱਥੇ ਲੈ ਕੇ ਜਾਂਦੇ ਹੋ ਜ਼ਿਆਦਾਤਰ?
ਦੱਸੀ ਮੜ ਜਾ ਕਰੀ ਦੱਸ ਦੇ ਗੱਲ ਤੂੰ।
ਕਿੱਥੇ ਲੈ?
ਅਸੀਂ ਰੋਪੜ ਤੇ ਕਾਲੇ ਅੰਬ।
ਅੱਛਾ, ਰੋਪੜ ਤੇ ਕਾਲੇ ਅੰਬ ਲੈ ਕੇ ਜਾਂਦੇ ਹੋ। ਜਿਹੜੇ ਇੱਧਰ ਜਾਂਦੇ ਨੇ ਮੁਜ਼ੱਫਰਨਗਰ ਜਾਂ ਰਾਜਸਥਾਨ ਜੈਪੁਰ ਕਨੀ?
ਇਹ ਵੀ ਜਾਂਦੇ ਨੇ ਜਿੱਦਾਂ ਟਰੈਕਟਰ ਵੀ ਹੋ ਜਾਂਦੇ ਨੇ।
ਇੱਧਰ ਵੀ ਜਾਂਦੇ ਨੇ। ਅੱਛਾ, ਤੁਸੀਂ ਤਾਂ ਪੰਜਾਬ 'ਚ ਹੀ ਜਾਂਦੇ ਹੋ?
ਇਹ ਤਾਂ ਪੰਜਾਬ ਦਾ, ਪੰਜਾਬ ਚ ਜਾਂਦੇ ਉਹ ਆ ਦਿੱਲੀ ਲਿਆ, ਆ ਦਿੱਲੀ ਦਿੱਲੀ ਜਾਂਦਾ ਮੁੰਡਾ
ਪੰਜਾਬ 'ਚ ਹੀ ਜਾਂਦੇ ਹੋ ਹੈਂ? ਤੁਸੀਂ ਦਿੱਲੀ ਲੈ ਕੇ ਜਾਂਦੇ ਹੋ? ਠੀਕ ਹੈ। ਬਣਦਾ ਕੋਈ?
ਬਣੀ ਜਾਂਦਾ ਦਾਲ ਫੁਲਕਾ।
ਬਾਈ, ਦਿਹਾੜੀ ਬਣੀ ਜਾਂਦੀ।
ਆ ਬਣੀ ਜਾਂਦਾ ਦਾਲ ਫੁਲਕਾ।
ਹਾਂ ਜੇ ਸੁੱਖ ਸ਼ਾਂਤੀ ਨਾਲ ਗੇੜਾ ਭੁਗਤ ਜੇ, ਕੋਈ ਦਿੱਕਤ ਨਾ ਪਵੇ, ਕੋਈ ਦਿੱਕਤ
ਸੁੱਖ ਸ਼ਾਂਤੀ ਨਾਲ ਗੇੜਾ ਲੱਗਦਾ ਰਹੇ ਤਾਂ ਬਣ ਜਾਂਦਾ ਹੈ। ਐ
ਠੀਕ ਹੈ।
ਨਾ।
ਹੁਣ ਤੁਹਾਨੂੰ ਪਤਾ ਹੀ ਆ ਟ੍ਰੈਫਿਕ ਜ਼ਿਆਦੇ ਹੋ ਰਹੀ ਹੈ, ਲੋਕ ਪੁਲਿਸ ਵੀ ਭੈਂਦਾ ਨਹੀਂ ਆਰ ਟੀ ਓ।
ਟ੍ਰੈਫਿਕ ਬਹੁਤ ਬਹੁਤ ਜ਼ਿਆਦਾ ਤੰਗ ਕਰਦਾ
ਜਿਵੇਂ ਪਹਿਲਾਂ ਰੇਟ ਘੱਟ ਸੀਗਾ, ਹੁਣ ਰੇਟ ਵਧਿਆ ਕੁਛ ਹੈ ਨਾ?
ਨਾ, ਹੁਣ ਡਾਊਨ ਮਾਰ ਗਿਆ।
ਨਾ, ਬਸ ਇੰਨਾ ਗਿਆ ਉਹਨਾਂ ਡਾਊਨ ਮਾਰ ਗਿਆ ਜੀ।
ਹੁਣ ਹੁਣ ਪੰਜ ਸੌ ਹੈ?
ਹੁਣ ਪੰਜ ਸੌ, ਪਹਿਲਾਂ ਸਾਢੇ ਪੰਜ ਸੌ ਦੇ ਵਗ ਗਿਆ ਸੀ ਕੰਮ।
ਅੱਛਾ, ਹੁਣ ਡਾਊਨ ਹੋ ਗਿਆ।
ਡਾਊਨ ਹੋ
ਮੈਂ ਕਹਿੰਦਾ ਹਾੜੀ 'ਚ ਜਾ ਕੇ ਫੇਰ ਡਾਊਨ ਹੋਊ।
ਹੋਰ ਹੋਰ ਬਸ ਹੁਣ ਪੰਦਰਾਂ ਦਿਨਾਂ ਤੱਕ ਐਮਪੀ ਦੀ ਤੂੜੀ ਆ ਜੂਗੀ, ਡਾਊਨ ਹੋਣ ਤੀ ਹੈ।
ਅੱਛਾ, ਪੰਦਰਾਂ ਦਿਨਾਂ ਤੱਕ ਐਮਪੀ ਤੋਂ ਆਜੂ।
ਐਮਪੀ ਚੱਲ ਪੂਗੀ ਕਿ ਨਾ।
ਆ ਜਿਵੇਂ ਹਾੜੀ ਆ ਗਈ ਉਦੋਂ ਕਿੰਨਾ ਰਹਿ ਗਿਆ ਸੀ? ਮੈਨੂੰ ਲੱਗਦਾ ਢਾਈ ਸੌ ਹੀ ਰਹਿ ਗਈ, ਤਿੰਨ ਸੌ,
ਡੂਢ ਕੁ ਸੌ ਤੀ ਜੀ ਉਦੋਂ, ਡੂਢ ਸੌ
ਦੋ ਸੌ
ਡੇਢ ਸੌ।
ਪੌਣੇ ਦੋ ਸੌ ਦੇ ਵਿੱਚ ਤੀ।
ਹੂੰ, ਫਿਰ ਵਧਿਆ ਤਾਂ ਯਾਨੀ ਕਿ ਸਾਢੇ ਪੰਜ ਸੌ ਹੀ ਹੋਈ ਹੈ ਇਸ ਵੱਧ ਤੋਂ ਵੱਧ।
ਹਾਂ, ਸਿਰਾ ਤਾਂ ਸਾਢੇ ਪੰਜ ਸੌ ਦਾ ਹੋਇਆ।
ਹੂੰ,
ਹੁਣ ਤਾਂ ਦਿਨੋਂ ਦਿਨ ਡਾਊਨ ਆਉਣ ਤੇ ਹੈ।
ਠੀਕ ਹੈ। ਇਹ ਤੁਸੀਂ ਚੱਕੀ ਹੈ ਸਾਰੀ?
ਨਾ ਜੀ, ਅਸੀਂ ਤਾਂ ਮੈਂ ਤਾਂ ਅੱਜ
ਨਾ, ਇਹ ਤਾਂ ਅੱਜ ਹੀ ਪਰ
ਨਾ, ਜਾਂ ਪੰਜ ਚਾਰ ਕਬੂਕ ਭਰੇ ਨੇ ਜੋ, ਬਾਕੀ ਹੋਰ ਲੈ ਕੇ ਕੁਛ ਅਸੀਂ ਨੇ ਭਰੇ।
ਅੱਛਾ, ਕਿੰਨੀ ਤੂੜੀ ਹੋਵੇ ਚ ਇੱਕ ਚ ਸਾਰੇ ਚ?
ਇਹ ਚ ਹੈਗੇ ਨੇ ਨੌ ਕਪੂੰਗ ਨੇ ਇੱਕ ਧੜ ਚ।
ਇੱਕ ਧੜ 'ਚ ਨੌ ਭੂੰਗ ਨੇ, ਅਠਾਰਾਂ ਭੂੰਗ ਸੀ ਦੋਵਾਂ 'ਚ।
ਨੌ ਇਹਦੇ ਸੀਗੇ, ਨੌ ਉਹ ਚ ਨੇ ਗਏ ਨੇ।
ਸੋਡੇ ਵਾਲੇ ਭੂੰਗ ਯਾਨੀ ਕਿ ਛੱਤੀ ਸੌ ਮਣ ਤੂੜੀ ਤੀ।
ਹਾਂ ਹਾਂ ਹੈਗੀ ਹੈਗੀ ਦੀ
ਸੱਤੀ ਸੱਤੀ
ਬਾਬੇ।
ਠੀਕ ਹੈ, ਦੇਖ ਸਕਦੇ ਹੋ ਵੀ ਬਾਈ ਤੂੜੀ ਭਰਨ ਆਏ ਸੀਗੇ। ਕਹਿੰਦੇ ਯਾਰ ਸਾਨੂੰ ਤੰਗ ਵੀ ਬਹੁਤ ਕਰਦੇ ਨੇ। ਤੇ ਉਹ ਜਿਹੜੇ ਤੁਸੀਂ ਕਾਲੇ ਅੰਬ ਜਾਂਦੇ ਹੋ ਰੋਪੜ, ਉੱਥੇ ਤਾਂ ਨਹੀਂ ਮਹਿਕਮਾ ਤੰਗ ਕਰਦਾ ਕੋਈ?
ਨਾ ਜੀ, ਉਧਰ ਕੋਈ ਮਹਿਕਮਾ ਨਹੀਂ ਤੰਗ ਕਰਦਾ। ਉਧਰ ਸਾਨੂੰ ਕੋਈ ਪੰਜਾਬ ਪੁਲਿਸ ਨਹੀਂ ਤੰਗ ਕਰਦੀ, ਇੱਕ ਹਰਿਆਣਾ ਹਰਿਆਣਾ ਤੰਗ ਕਰਦਾ ਬਸ।
ਹੂੰ।
ਉੱਥੇ ਸਾਡਾ ਸੌ ਦੋ ਸੌ ਰੁਪਇਆ ਲੈ ਲੈਂਦੇ ਨੇ ਸਾਨੂੰ ਕੋਈ।
ਹਰਿਆਣਾ ਤੰਗ ਕਰਦਾ।
ਚੱਲ ਸੌ ਦੋ ਸੌ ਤਾਂ ਕੋਈ ਗੱਲ ਨਹੀਂ, ਚਾਹ ਪਾਣੀ।
ਹਾਂ, ਉਹ ਉਹ ਚੱਲਦਾ ਹੀ ਆ ਜੀ, ਉਹਨਾਂ ਦਾ ਚਾਹ ਪਾਣੀ ਰੋਜ਼ ਦਾ ਹੀ ਕੰਮ ਆਗਾ।
ਠੀਕ ਹੈ।
ਉਹ ਗੱਡੀਆਂ ਖੜਦੀਆਂ ਨੇ ਨਾ ਜੀ, ਕੋਈ ਉਹ ਕੋਈ ਨਹੀਂ ਸਾਨੂੰ ਕਰਦਾ ਹੈਗਾ ਤੰਗ ਨਹੀਂ।
ਹੁਣ ਵੱਡੇ ਲੈਵਲ ਤੇ ਤਾਂ ਨਹੀਂ ਕੋਈ ਦਸ ਹਜ਼ਾਰ ਤੁਹਾਡਾ ਤਾਂ ਨਹੀਂ ਕਦੇ ਚਲਾਨ ਕੱਟਿਆ?
ਪੰਜਾਬ 'ਚ ਇਹਦਾ ਕੱਟਦਾ ਹੀ ਚਲਾਨ, ਇਹਦਾ ਉੱਡੀ ਉਸੇ ਨੇ ਕਟਵਾਇਆ
ਇਹਦਾ ਕੱਟਦਾ ਸੀ ਪਹਿਲੀ ਵਾਰੀ ਐਤਕੀ ਸਮਾਨ ਵਾਲਿਆਂ ਨੇ ਕੱਟਿਆ ਸੀ, ਸਮਾਨ ਵਾਲਿਆਂ ਨੇ।
ਕਿੰਨਾ?
ਸਮਾਣੇ ਵਾਲਿਆਂ ਨੇ ਪੰਦਰਾਂ ਹਜ਼ਾਰ ਦਾ ਕੱਟ,
ਇਹ ਪਹਿਲੀ ਵਾਰੀ ਕੱਟਿਆ ਤਾਂ ਕਦੇ ਚਲਾਣੇ ਪੰਦਰਾਂ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ ਕੱਟਿਆ ਜੀ, ਪਹਿਲੀ ਵਾਰੀ ਚਲਾਨ ਹੋਇਆ।
ਪੰਦਰਾਂ ਹਜ਼ਾਰ ਦਾ
ਪੰਦਰਾਂ ਹਜ਼ਾਰ ਦਾ ਤੂੜੀ ਵਾਲੇ ਭੂੰਗ ਦਾ ਚਲਾਨ ਕੱਟਤਾ।
ਬਸ। ਐ ਮੰਨੋ ਜੀ ਤੁਸੀਂ, ਜਿਹੜੇ ਬਣੇ ਤੇ ਪੈਸੇ ਤਿੰਨ ਗੇੜਿਆਂ 'ਚ ਪੂਰੇ ਹੋਣਗੇ, ਬਣਦਾ ਸਾਨੂੰ ਸੱਤ ਅੱਠ ਹਜ਼ਾਰ ਰੁਪਈਆ ਦਾ।
ਹਾਂ, ਪੰਜ ਸੱਤ ਹਜ਼ਾਰ ਬਣਦਾ ਇੱਕ ਗੇੜੇ ਚੋਂ।
ਹਾਂ, ਇੱਕ ਗੇੜੇ 'ਚੋਂ ਪੰਜ ਸੱਤ ਹਜ਼ਾਰ ਰੁਪਈਆ ਉਹ ਵੀ ਬਣ ਜੇ, ਜੇ ਬਣ ਜੇ, ਨਹੀਂ ਨਾ ਵੀ।
ਰਿਸਕ ਵੀ ਵੱਡਾ ਹੈ।
ਬਹੁਤ ਵੱਡਾ ਜੀ ਦੇਖਾ ਇਹਦਾ ਲਾਲਾ ਜਦ
ਹੂੰ।
ਜੇ ਘਾਟ ਫਾਟ ਲੱਗ ਜੇ ਫਿਰ ਉਹ ਵੀ ਵਿੱਚੇ ਵੜ ਜਾਂਦੀ ਆ ਸਾਰ।
ਤੋਰਾਂਗੇ ਇਹਨੂੰ
ਆ ਖੜਿਆਲ ਵਾਲਿਆਂ ਨੇ ਬਹੁਤ ਜਾਨਾਂ ਵੀ ਗਈਆਂ ਨੇ ਮੁੰਡਿਆਂ ਦੀਆਂ।
ਬਹੁਤ ਕੁਝ ਹੈ, ਸਾਡੇ ਵੀ
ਹਾਂ ਜੀ, ਬਹੁਤ ਗਈਆਂ ਨੇ ਜੀ।
ਹੂੰ, ਬਿਲਕੁਲ
ਬਹੁਤ ਮੁੰਡੇ ਹੋ ਗਏ ਨੇ ਜੀ।
ਤੇ ਬਥੇਰੇ ਨੇ, ਕਿਹਦਾ ਕਿਹਦਾ ਦੱਸੀਏ ਜੀ ਹੁਣ, ਕਿਹਦਾ ਕਿਹਦਾ ਦੁੱਖ ਦੱਸੀ ਹੁਣ।
ਕੀ ਕੀ ਦਾ ਦੱਸੀਏ
ਹਾਂ, ਬਸ ਇੱਕ ਐ ਆ ਜੀ, ਇਹ ਚਾਲ ਚੱਲ ਰਹੀ ਆ।
ਰਿਸਕ ਹੈ ਇੱਕ।
ਇਹ ਮਤਲਬ ਇੱਕ ਅਸੀਂ ਇੱਕ ਟੁਕੜਾ ਖਾਣ ਵਾਲੀ ਗੱਲ ਕਰ ਰੱਖਿਆ ਜੀ, ਪਰ ਸਾਨੂੰ ਤੰਗ ਬਹੁਤ ਕਰਦੇ ਨੇਗੇ।
ਇਹਦਾ ਰੋਟੀ ਆਹ ਮੁੰਡੇ ਤੇ ਸਾਡੇ ਪੜ੍ਹੇ ਲਿਖੇ, ਇਹ ਤਾਂ ਇਹਦੇ ਕਰਕੇ ਲਿਆ ਅਸੀਂ ਨੇ, ਇਸ ਮੁੰਡਿਆਂ ਕਰਕੇ।
ਮਤਲਬ ਕੋਈ ਵੀ ਬੰਦਾ ਗਾ, ਬਹੁਤ ਜ਼ਿਆਦਾ ਤੰਗ ਹੋ ਰਹੇ ਹੈਗੇ ਜੀ।
ਮੈਂ ਤਾਂ ਲੈਂਦਾ ਸੀ, ਮੇਰਾ ਤਾਂ ਬਹੁਤ ਵਧੀਆ ਕਾਰੋਬਾਰ ਸੀ, ਮੈਂ ਤਾਂ ਠੇਕੇ ਠੁਕੇਦਾਰੀ ਕਰਦਾ ਸੀ।
ਹੂੰ।
ਅਸੀਂ ਪਹਿਲਾਂ ਤੂੜੀ ਤਾੜੀ ਦਾ ਨਹੀਂ ਕੰਮ ਕਰਦੇ ਤੇ
ਇਹ ਮੁੰਡੇ ਜਦ ਫਿਰ ਹਟੇ ਨੇ,
ਹਾਂ ਹਾਂ
ਖੇਤੀ ਦਾ ਕੰਮ ਕਰਦੇ ਸੀਗੇ। ਖੇਤੀ ਦੇ ਕੰਮ ਤੋਂ ਵੀ ਚੱਲ ਐਂ ਹੋ ਜਾਂਦਾ ਵੀ ਵਿਹਲੇ ਖੜੇ
ਇਹ ਜਾਂ ਮੁੰਡੇ ਫਿਰ ਹੋਰ ਕੰਮ ਨੌਕਰੀਆਂ ਨੌਕਰ
ਹਾਂ ਹੂੰ।
ਆਂਗੇ ਵੀ ਆਹ ਕੰਮ ਕਰ ਲਈਏ। ਹੁਣ ਘਰੇ ਬੇ- ਕੋਈ ਕੰਮ ਨਹੀਂ ਹੈਗਾ, ਰੁਜ਼ਗਾਰ ਨਹੀਂ ਹੈਗਾ, ਕੰਮ ਤਾਂ ਕਰਨਾ ਪਊਗਾ।
ਆ ਕੰਮ ਤਾਂ ਕਰਨਾ ਪਊ।
ਹੁਣ ਫੇਰ ਇਹੀ ਕੰਮ ਫੇਰ ਚੱਲ ਪਿਆ।
ਮਿਹਨਤ ਤਾਂ ਕਰਨੀ ਪਊਗੀ ਫੇਰ ਵੀ ਚੱਲ
ਸਾਡੇ ਬਾਪ ਦਾਦੇ ਵੀ ਇਹੀ ਕੰਮ ਕਰ ਰਹੇ ਤੇ ਪਹਿਲਾਂ, ਅਸੀਂ ਉਹੀ ਉਹੀ ਕੰਮ ਫੇਰ ਤੋਰ ਲਿਆ।
ਠੀਕ ਹੈ, ਠੀਕ ਹੈ।
ਪਹਿਲਾਂ ਮੈਂ ਬਾਣ ਲਾਉਣ ਲੱਗ ਗਿਆ ਠੇਕੇ ਟੁਕੇ ਤੇ, ਉਹਨਾਂ 'ਚ ਵੀ ਨਹੀਂ ਕੁਛ ਬਚਿਆ ਹੈਗਾ।
ਠੀਕ ਬਚਾ।
ਫਿਰ ਹਾਰ ਕੇ ਫੇਰ ਇਹੀ ਚਾਲ ਚਲਾਈ।
ਤੂੜੀ ਦੀ
ਹਾਂ, ਬਹੁਤ ਔਖਾ
ਹਾਂ, ਤੂੜੀ ਦੇ ਉਹ 'ਚ ਘਾਟਾ ਪੈ ਗਿਆ ਮੈਨੂੰ ਬਾਣ ਚੋਂ ਹੀ ਬਹੁਤ।
ਠੇਕੇ ਚੋਂ, ਠੇਕੇ ਚੋਂ ਤਾਂ ਫਿਰ ਕੀ ਅੱਸੀ ਹਜ਼ਾਰ ਨੂੰ ਲੈ ਕੇ ਬਚੂ।
ਹਾਂ ਹਾਂ, ਬਚਦਾ ਨਹੀਂ ਹੈਗਾ ਕੁਛ, ਨਹੀਂ ਬਚਦਾ ਹੈਗਾ।
ਹੂੰ।
ਉਹ ਤੋਂ ਬਾਅਦ ਅਸੀਂ ਫੇਰ ਚੱਲ ਚੱਲ ਐਂ ਵੀ ਦਸ ਬੰਦਿਆਂ ਦੀ ਇਹ ਇਹ ਵਿਚਾਰੇ ਗਰੀਬ ਬੰਦੇ ਨੇ ਸਾਰੇ, ਇਹਨਾਂ ਦੇ ਨਾਲ ਸਾਡਾ ਕੰਮ ਚੱਲੀ ਜਾਂਦਾ, ਇਹ ਇਹਨਾਂ ਦੇ ਨਾਲ ਸਾਡਾ ਅਸੀਂ ਚੱਲੀ
ਇਹਦਾ ਵੀਰੇ। ਸਾਡੀ ਜਦੋਂ ਤੁਰ ਪਿਆ ਟਰੈਟ, ਸਾਡੀ ਜਾਨ ਕੜੱਕੀ ਜਾ, ਜਿੰਨਾ ਚਿਰ ਘਰੇ ਨਹੀਂ ਆਉਂਦਾ ਟੈਟ ਮੁੜ ਕੇ।
ਆਪ ਚ ਰਲ ਮਿਲ ਕੇ ਚੱਲਦਾ ਹੈ।
ਰਲ ਮਿਲ ਕੇ ਚੱਲੀ ਜਾਂਦਾ।
ਉਹ ਮੁੰਡੇ ਨੇ ਚੱਲ ਇਹ ਮਿਹਨਤ ਕਰਦੇ ਨੇ,
ਠੀਕ। ਕੀ ਦਿਹਾੜੀ ਚੱਲਦੀ ਹੈ ਵੀ ਤੂੜੀ ਦੀ?
ਦਿਹਾੜੀ ਚੱਲਦੀ ਸਾਡੀ ਛੇ ਸੱਤ ਸੌ ਰੁਪਈਆ।
ਛੇ ਤੋਂ ਸੱਤ ਸੌ।
ਹਾਂ, ਛੇ ਤੋਂ ਸੱਤ ਸੌ ਰੁਪਈਆ।
ਠੀਕ ਹੈ,
ਉਹ ਦਿਹਾੜੀ ਵੀ ਨਹੀਂ ਕੋਈ ਜ਼ਿਆਦਾ, ਤੜਕੇ ਦੇ ਵਿਚਾਰੇ ਮੰਨ ਰਹੇ ਨੇਗੇ। ਸਵੇਰ ਦੇ ਆਏ ਨੇ, ਛੇ ਵਜੇ ਦੇ ਨਿਕਲੇ ਨੇ ਘਰੋਂ ਜੀ ਇਹ।
ਹੋਰ ਕਰੋ ਛੇ ਵਜੇ ਨੇ
ਠੀਕ ਹੈ।
ਛੇ ਵਜੇ ਦੇ ਲਾਲਾ ਸਾਹਿਬ ਤੋਂ ਹੁਣ ਪੰਜ ਵੱਜ ਗਏ। ਇਹ ਇਹ ਹਿਸਾਬ ਨਾਲ ਤਾਂ ਇਹਦੀ ਦਿਹਾੜੀ ਵੀ ਨਹੀਂ ਕੋਈ ਪੱਲੇ ਪੈਂਦੀ ਕਿ ਗਰੀਬ ਕੁਛ ਨਹੀਂ ਕਰ ਰਿਹਾ ਹੈ ਜੀ। ਬਹੁਤ ਮੁਸ਼ਕਲ ਵਾਲੀ ਗੱਲ ਆ ਗਈ ਇਹਨਾਂ ਨੂੰ।
ਜਵਾਕ ਬੱਚੇ ਪਾਲ
ਦਿਹਾੜੀ ਡੇਲੀ ਤੂੜੀ ਵਾਲਿਆਂ ਨੂੰ ਮਿਲੀ ਜਾਂਦੀ ਹੈ।
ਹਾਂ ਜੀ, ਸਾਡੇ ਟਰੈਕਟਰ ਨੇ ਸੱਤ ਅੱਠ ਟਰੈਕਟਰ ਨੇ ਸਾਡੇ, ਇੱਕ ਦੋ ਦਿਨਾਂ ਬਾਅਦ ਦਿਹਾੜੀ ਲੱਗੀ ਜਾਂਦੀ ਹੈ, ਦੋ ਦਿਨਾਂ ਬਾਅਦ।
ਇਹਦੇ
ਤੇ ਇੱਕ ਜਿਵੇਂ ਗਰਮੀ 'ਚ ਤੂੜੀ ਢੋਣੇ ਆਪਾਂ, ਗਰਮੀ 'ਚ ਤਾਂ ਆਪਾਂ ਨੂੰ ਪਤਾ ਬੁਰਾ ਹਾਲ ਹੋ ਜਾਂਦਾ ਹੈ।
ਨਾ ਲੱਗੀ ਜਾਂਦਾ, ਬੁਰਾ ਹਾਲ ਹੋ।
ਜਿਵੇਂ ਸਰਦੀ 'ਚ ਤੂੜੀ ਢੋਂਦੇ ਨੇ, ਇਹਦਾ ਇਹ ਸਰਦੀ 'ਚ ਘੱਟ ਪਿਆ।
ਅਜੇ ਅਜੇ ਹੁਣ ਮਾੜੀ ਜਿਹੀ ਰਹਿਤ ਆ ਕਿ ਗਰਮੀ 'ਚ ਤਾਂ ਬਹੁਤ ਔਖੀ ਹੁੰਦੀ ਹੈ।
ਜੇ ਗਰਮੀ 'ਚ ਇਹ ਹੁੰਦੀ ਇੰਨੀ ਟਰਾਲੀ ਲੇਟ ਲੱਗੀ ਫਿਰ ਉਹ ਇਹਨਾਂ ਤੋਂ ਕੁਝ ਵੀ ਨਹੀਂ ਹੁੰਦਾ।
ਗਰਮੀ 'ਚ ਤਾਂ ਤੂੰ ਲਾ ਲਾ ਤੂੰ ਉਧਰੋਂ ਤਾਂ ਤੂੜੀ ਦੀ ਅੱਗ ਮਾਰ ਰਹੀ ਹੁੰਦੀ ਆ, ਉਧਰੋਂ ਉੱਪਰੋਂ ਸੇਕ ਮਾਰ ਰਿਹਾ ਹੁੰਦਾ।
ਹੂੰ। ਹਾਂ, ਗਰਮੀ 'ਚ ਤਾਂ ਔਖਾ ਬਹੁਤਾ, ਛੇ ਸੌ ਰੁਪਏ ਨਾਲ ਕੁਝ ਨਹੀਂ ਬਣਦਾ।
ਕੀ ਪੰਜ ਛੇ ਸੌ ਰੁਪਏ ਨਾਲ ਬਣਦਾ ਜੀ ਇਹਨਾਂ ਦਾ?